ਓ ਵੇਖੋ ਦੁਨੀਆ ਮਾਰਾਈ 15 ਮਿੰਟ ਹੋ ਗਏ ਟ੍ਰੇਨ ਲੰਗੀ ਆ ਦੁਨੀਆ ਟ੍ਰੇਨ ਦੇ ਤੋਂ ਮੋਰਸਲਟ ਪਾਣ ਤੇ ਮਜਬੂਰ ਆ ਕੋਲੇ ਆ ਫੜੇ ਜੀ ਆਵਾਜ਼ ਹਾਂਜੀ ਸਰ ਆਨਲਾਈਨ ਆਪਣੇ ਅਸਰਾਂ ਨਾਲ ਗੱਲ ਕਰ ਰਹੇ ਆ ਭਾਲੀ ਕਹਿੰਦੇ ਕੋਈ ਵਿਚਾਰਧਾਰਾ ਨਹੀਂ ਫਾੜਾ ਖੋਲਣ ਦੀ ਕੀ ਗੱਲ ਆ ਜਨਾਬ ਫਾੜਾ ਕਿਉਂ ਨਹੀਂ ਖੋਲਣ ਦੇ ਆ ਭਾਈ ਕਹਿੰਦਾ 5 ਮਿੰਟ ਲੱਗਣੇ ਅਜੇ ਵਜ੍ਹਾ ਕੀ ਆ ਉਹ ਗੱਦਾ ਭਾਜੀ ਪੌਣਾ ਘੰਟਾ ਹੋ ਗਿਆ ਜੰਦਾ ਪਰੇਸ਼ਾਨ ਹੋਣ ਦੀ ਬੱਚੇ ਗਰਮੀ ਨਾਲ ਮਰਨ ਦੇ ਔਰ 14 ਕਿਹੜਾ ਕੀ ਕਸੂਰ ਆ ਭਾਈ ਜਿੰਨੀ ਦਰ ਗੱਡੀ ਭਗਤਾ ਵਾਲੇ ਨਹੀਂ ਨਾ ਪੁੱਜੀ ਤੀ ਭਗਤਾੜੇ ਪੁੱਜੀ ਨੂੰ ਭਾਜੀ 15 ਮਿੰਟ ਹੋ ਗਏ ਟ੍ਰੇਨ ਨੂੰ 15 ਮਿੰਟ ਤੋਂ ਤੱਕ ਟ੍ਰੇਨ ਲੰਘ ਚੁੱਕੀ ਇੱਥੋਂ ਹੋਰ ਵੀ ਕਰ ਗਿਆ ਭਾਈ 20 ਮਿੰਟ ਹੋ ਗਏ ਟ੍ਰੇਨ ਲੰਗੀ ਆ ਦੁਨੀਆ ਟ੍ਰੇਨ ਦੇ ਤੋਂ ਮੋਰਸਲ ਟਪਾਂ ਤੇ ਮਜਬੂਰ ਬੱਚੇ ਪਰੇਸ਼ਾਨ ਆ ਫਾੜਕ ਨਹੀਂ ਖੋਲਿਆ ਜਾ ਰਿਆ ਨਾਲੋਂ ਚਾਰ ਚਾਰ ਮੁਲਾਇਮ ਸਰਕਾਰ ਨੇ ਰੱਖੇ 50-50 ਹਜ਼ਾਰ ਤਨਖਾਵਾ ਦੇਣ ਦੇ ਨਾਲੋਂ ਫਾੜਕ ਨਹੀਂ ਖੋਲਣ ਦੇ ਸਟੇਸ਼ਨ ਮਾਸਟਰ ਨਾਲ ਗੱਲ ਹੋ ਰਹੀ ਆ ਪਿਛਲੇ 20 ਮਿੰਨਟ ਤੋਂ ਫੜਕ ਬੰਨਦਾ ਉਹ ਕਹਿੰਦੇ ਟ੍ਰੇਨ ਚਲੋ ਤਰਨ ਤਰਨ ਪਹੁੰਚੇਗੀ ਫੇਰ ਖੋਲ ਹੀ ਜਾਏਗੀ ਸਾਹਮਣੇ ਬੜਨ ਲੱਗੇ ਇੱਧਰ ਮੇਰੀ ਬਣਾ ਜਾਣਾ ਆ ਤੁਹਾਡੇ ਸਾਹਮਣੇ ਬੜਨ ਲੱਗੇ ਆਣਾ ਇਹਨਾਂ ਦੱਸੋ ਮੈਨੂੰ ਕਿਹੜਾ ਚੱਲਣ ਦਾ ਤੇ ਭਾਈ ਇਹ ਕਿੱਨੇ ਠੀਕ ਕਰਾਣਾ ਜੰਤਾ ਨਹੀਂ ਕਰਾਣਾ ਵਾ ਖਰਾਬ ਸੁਣਾਇਆ ਵਾ ਖਰਾਬ ਪਿੱਛੋਂ ਲਾਓਗੇ ਅੱਗ ਲਾਉਂਗੇ ਨਾ ਹੋਇਆ ਪਿੱਛੋਂ ਬਣਾਓ ਫੜਕ ਪਿੱਛੋਂ ਖੁੱਲੇਗਾ ਪਤਨਾ ਮਿੰਟ ਲੋ ਬੱਚੀ ਨਹੀਂ ਆਏਗੀ ਜਨਾਬ ਵੀਰ 25 25 ਮਨਣਾ ਵੇਖੋ ਇੱਧਰ ਗੱਲ ਸਮੋ ਜਨਤਾ ਦੀ ਤੁਹਾਡੇ ਕੋਲ ਨੰਬਰ ਹੈਗਾ ਸਿਸਟਮ ਮਾਸਟਰ ਦਾ ਹਾਂਜੀ ਭਾਈ ਹੁਣ ਕਦੋਂ ਸਕੂਲ ਦੇ ਬੱਚੇ ਦੀ ਮੈਨਾਂ ਕਿ ਗਰਮੀ ਚ ਉਹਨਾਂ ਨੂੰ ਭਾਈ ਕਹਾ ਤੁਹਾਡੇ ਸਾਹਮਣੇ ਲਾਇਆ ਕਹਿੰਦਾ ਮਖਲਾਉਂ ਦੋ ਬੱਚੇ ਸਕੂਲ ਦੇ ਧੰਨ ਪਾਲਾਂਗੇ ਤੁਹਾਡੇ ਸਕੂਲ ਦੇ ਬੱਚੇ ਪੜ੍ਹਦੇ ਕਿ ਨਹੀਂ ਪੜ੍ਹਦੇ ਤੁਹਾਡੇ ਜਾਂ ਤੁਹਾਡੇ ਸਾਹਮਣੇ ਆਹ ਵੇਖੋ ਸਕੂਲਾਂ ਨੇ ਬਹੁਤ ਥੋੜਾ ਮਿਹਰ ਨਾਲ ਬਾਕੀ ਖੱਜਲੋ 15 ਮਿੰਟ ਤੋਂ ਉੱਤੇ ਖੱਜਲ ਹੋ ਰਿਹਾ ਵੇਖੋ ਬੱਚੇ ਆਹ ਵੇਖੋ